ਅਸੀਂ ਤੁਹਾਨੂੰ ਰਿਟਨ ਵਿੱਚ ਲਿਖ ਕੇ ਦੇਵਾਂਗੇ ਕਿ ਜਿਹੜੇ ਕਾਲਜ ਤੁਸੀਂ ਜਾ ਰਹੇ ਹੋ, ਅਗਰ ਉਹ ਕਾਲਜ ਬਲੈਕ ਲਿਸਟ ਹੋਏਗਾ ਤੇ ਤੁਹਾਡੀ ਪੂਰੀ ਪੇਮੈਂਟ ਅਸੀਂ ਤੁਹਾਨੂੰ ਆਪਣੀ ਤਰਫੋਂ ਰਿਫੰਡ ਕਰਾਂਗੇ। ਤੇ ਸਾਈ ਓਵਰਸੀਜ਼ ਉਹ ਕੰਪਨੀ ਹੈ ਜਿਹੜੀ ਕਿ ਦਾਅਵਾ ਕਰਨ ਜਾ ਰਹੀ ਹੈ, ਜਲੰਧਰ ਵਿੱਚ ਨਹੀਂ, ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਸਭ ਤੋਂ ਜ਼ਿਆਦਾ CYPRUS ਦੇ ਵੀਜ਼ਾ ਲਗਾਉਣ ਵਾਲੀ ਕੰਪਨੀ ਹੈ। ਸੋ ਦੋਸਤੋ, ਬਹੁਤ ਪਿਆਰੀ ਆਪਸ਼ਨ ਲੈ ਕੇ ਆਇਆ ਸਾਰੇ ਪੰਜਾਬ, ਹਰਿਆਣਾ, ਜੰਮੂ ਦੇ ਸਾਰੇ ਕਲਾਇੰਟਸ ਵਾਸਤੇ। ਦੇਖੋ, ਸਾਢੇ ਪੰਜ ਲੱਖ ਦੇ ਵਿੱਚ ਜਿਹੜੇ ਤੁਹਾਨੂੰ ਮੈਂ ਪੈਕੇਜ ਦੇ ਰਿਹਾ, ਉੱਥੇ ਜਾ ਕੇ ਅਸੀਂ ਬਹੁਤ ਵੀਡੀਓਜ਼ ਬਣਾਈਆਂ, ਹਰ ਇੱਕ ਬੱਚਾ ਕਹਿ ਰਿਹਾ ਕਿ ਇਹੀ ਕਾਲਜ ਇਹੀ ਕਾਲਜ ਏਜੰਟ ਅੱਠ ਤੋਂ ਦਸ ਲੱਖ ਵਿੱਚ ਭੇਜ ਰਹੇ ਨੇ, ਵਧੀਆ ਕਾਲਜ ਕਹਿ ਕੇ, ਤੇ ਇਹਦੇ ਵਿੱਚ ਹੀ ਸਾਈ ਓਵਰਸੀਜ਼ ਭੇਜ ਰਿਹਾ, ਜਿਵੇਂ ਕਿ American college, Phillips university, Cotham college, city unity college, so C D A college. ਇਹੀ ਕਾਲਜ ਨੇ, ਕੋਈ ਅਲੱਗ ਕਾਲਜ ਨਹੀਂ ਹੈਗੇ, ਕੋਈ ਨਵੇਂ ਕਾਲਜ ਨਹੀਂ ਹੈ ਜਿਹਦੇ ਚੋਂ ਤੁਹਾਨੂੰ ਅੱਠ ਤੋਂ ਦਸ ਲੱਖ ਵਧੀਆ ਕਹਿ ਕੇ ਕੋਈ ਏਜੰਟ ਭੇਜ ਰਿਹਾ ਹੋਵੇਗਾ। ਤੇ ਸਾਈ ਓਵਰਸੀਜ਼ ਉਹ ਕੰਪਨੀ ਹੈ ਜਿਹੜੀ ਕਿ ਦਾਅਵਾ ਕਰਨ ਜਾ ਰਹੀ ਹੈ, ਜਲੰਧਰ ਵਿੱਚ ਨਹੀਂ, ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਸਭ ਤੋਂ ਜ਼ਿਆਦਾ CYPRUS ਦੇ ਵੀਜ਼ਾ ਲਗਾਉਣ ਵਾਲੀ ਕੰਪਨੀ ਹੈ, ਕਿਉਂਕਿ ਅਸੀਂ ਹਰ ਇੱਕ ਬੱਚੇ ਦੇ ਨਾਲ ਉਹਨੂੰ ਵੀਜ਼ਾ ਹੈਂਡਓਵਰ ਕਰਦੇ ਹਾਂ ਔਰ ਨਾਲ ਪੇਰੈਂਟਸ ਆਂਦੇ ਆ ਔਰ ਵੀਜ਼ਾ ਬੱਚੇ ਨੇ ਪਕੜਿਆ ਹੁੰਦਾ ਹੈ। ਸੋ ਤੁਸੀਂ ਸਮਝਦਾਰ ਹੋ ਕਿ ਕਿਹੜਾ ਕੰਸਲਟੈਂਟ ਸਭ ਤੋਂ ਜ਼ਿਆਦਾ ਵੀਜ਼ੇ ਲਗਵਾ ਰਿਹਾ ਹੈ। ਅਗਰ ਕੋਈ ਗਲਤ ਕਾਲਜ ਭੇਜੇਗਾ ਤੇ ਐਨੇ ਹਜ਼ਾਰਾਂ ਵੀਜ਼ੇ ਨਹੀਂ ਦਿਖਾਏਗਾ। ਇਸ ਮਈ ਦੇ ਮੰਥ ਦੀ ਗੱਲ ਕਰਾਂ ਤਾਂ ਆਲਮੋਸਟ ਡੇਲੀ ਮੈਂ ਵੀਜ਼ਾ ਦਿਖਾ ਰਿਹਾ। ਅੱਜ ਫਿਰ ਅਠਾਈ ਹੈ, ਅੱਜ ਫਿਰ ਵੀਜ਼ੇ ਦਿਖਾਵਾਂਗਾ, ਥਰਟੀਅਥ ਨੂੰ ਵੀ ਵੀਜ਼ਾ ਦਿਖਾਵਾਂਗਾ। ਐਡਵਾਂਸ ਵਿੱਚ ਹੀ ਦੱਸ ਰਿਹਾ, ਕਿਉਂਕਿ ਅਠਾਈ ਨੂੰ ਜਦੋਂ ਸਾਡੇ ਵੀਜ਼ੇ ਆਏ, ਅਸੀਂ ਬੱਚਿਆਂ ਨੂੰ ਇਨਫੋਰਮ ਕੀਤਾ। ਲੇਟ ਈਵਨਿੰਗ ਫਿਰ ਕੋਟ ਨੀਅਰ ਅਬਾਊਟ ਵੀਹ ਤੋਂ ਬਾਅਦ ਵੀਜ਼ਾ ਆ ਗਏ। ਤੇ ਕਿੰਨੇ ਵੀਜ਼ਾ ਦਿਖਾ ਰਹੇ ਹਾਂ, ਹਜ਼ਾਰਾਂ ਵੀਜ਼ੇ ਅਸੀਂ ਲਗਵਾ ਚੁੱਕੇ ਹਾਂ CYPRUS ਦੇ ਅੱਜ ਤੱਕ, ਤੇ ਕੋਈ ਬੱਚਾ ਸਾਨੂੰ ਇਹ ਨਹੀਂ ਕਹੇਗਾ ਕਿ ਸਾਈ ਓਵਰਸੀਜ਼ ਨੇ ਮੇਰੇ ਨਾਲ ਠੱਗੀ ਮਾਰੀ, ਮੇਰੇ ਨਾਲ ਗਲਤ ਕੀਤਾ। ਇਹੀ ਰੀਜ਼ਨ ਹੈ ਕਿ ਹਰ ਵਾਰੀ CYPRUS ਜਾ ਰਹੇ ਹਾਂ ਤੇ ਬੱਚੇ ਆਪਣੇ ਹੱਥਾਂ ਤੇ ਚੱਕਦੇ ਨੇ, ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਇਹੀ ਰੀਜ਼ਨ ਹੈ ਕਿ ਹੁਣ ਇਸ ਇੰਟੇਕ ਤੋਂ ਬਾਅਦ ਮੈਂ ਫਿਰ ਜਾਵਾਂਗਾ ਬੱਚਿਆਂ ਨੂੰ ਮਿਲਣ ਵਾਸਤੇ। So thank you very much.
ਮੇਰਾ ਕਿਸੇ ਨਾਲ ਨਹੀਂ, ਮੇਰੇ ਨਾਲ ਬੜਿਆਂ ਦਾ ਰੌਲਾ। ਨੇੜੇ ਨਿੱਜਰ ਦੇ ਖੱਚ ਨਾ ਕੋ ਦਿਸੂ ਬੰਦਾ ਹੌਲਾ। ਖੱਬੀ ਖਾਨ ਪਿੱਛੇ ਫਿਰਦੇ ਆ ਭੌਰ ਗੋਰੀਏ ਨੀ, ਕਿਤੇ ਚੜ੍ਹਦੀ ਜਵਾਨੀ ਕਰੇ ਗੌਰ ਗੋਰੀਏ ਨੀ। ਪੈਸਾ ਛੱਡ ਜਾਨ ਯਾਰੀ ਲਈ ਸਪੈਂਡ ਕਰਦੇ ਨੀ। ਜੋ ਵੀ ਜੱਟ ਕੰਮ ਕਰੇ ਓ, ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਓ। ਵਾਧੂ ਮਿੱਤਰਾਂ ਕੋ ਅਸਲਾ ਕੀ ਗੱਡੀਆਂ ਕੀ ਗੁੱਡੀਆਂ, ਨੀਵੀਆਂ ਕੀ ਉੱਚੀਆਂ ਪਵਾ ਕੇ ਰੱਖਾਂ ਬੁੱਚੀਆਂ। ਰਹਿਣ ਸੜਦੇ ਕਿ ਮਰਜੀ ਚਲਾਵਾਂ ਮੈਂ ਕੁੜੇ, ਨਾਲੇ ਤੁਰ ਪੈਣ ਜਿੱਧਰ ਨੂੰ ਜਾਵਾਂ ਮੈਂ ਕੁੜੇ। ਚੌੜ ਕਰੇ ਜਿਹੜਾ ਧੌਣੋਂ ਫੜ ਬੈਂਡ ਕਰਦੇ ਨੀ। ਜੋ ਵੀ ਜੱਟ ਕੰਮ ਕਰੇ ਓ, ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ। ਜੋ ਵੀ ਜੱਟ ਕੰਮ ਕਰੇ ਓ।